ਇreturnData ਤੇ ਉਹ ਤੇ ਕੁਦਰਤੀ ਬਚਾਅ ਹੋ ਗਿਆ ਪਰ ਮੇਰੀ اپیل ਹੈ ਸਪੈਸ਼ਲੀ ਜਿਹੜੀਆਂ ਪੁਲਿਸ ਇਨਫੋਰਸਿੰਗ ਏਜੰਸੀਜ਼ ਨੇ ਕਿ ਇਹਨਾਂ ਨੂੰ ਆਡੈਂਟੀਫਾਈ ਕਰੋ ਬੰਦੇ ਅਰੈਸਟ ਕੀਤੇ ਜਾਣ ਆਮ ਜਿਹੜਾ ਪੀਸਫੁਲ ਸਿਟੀਜ਼ਨ ਹੈ ਪੰਜਾਬ ਦਾ ਉਹ ਬਿਲਕੁਲ ਇਸ ਟਾਈਮ ਹਤਾਸ਼ਿਤ ਹੋ ਚੁੱਕੇ ਇਹ ਪਰਿਵਾਰ ਹੈ ਜਿਹੜਾ ਤਗੜਾ ਪਰਿਵਾਰ ਹੈ ਆਪਣੀ ਪ੍ਰੋਟੈਕਸ਼ਨ ਖੁਦ ਕਰਨ ਦੇ ਕਾਬਿਲ ਹੈ ਬਟ ਹਰ ਪੰਜਾਬੀ ਹੈ ਨਹੀਂ ਤੋ ਇਹ ਮੈਂ ਮੈਨੂੰ ਬਹੁਤ ਇਸ ਗੱਲ ਦਾ ਗਹਿਰਾ ਰੰਜ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਮੁਸ਼ਕਲ ਨੇ ਕਾਂਗਰਸ ਨੇ ਆਪਣੇ ਬਹੁਤ ਵੱਡੇ ਪੇਮਾਨੇ ਤੇ ਕੁਰਬਾਨੀਆਂ ਦੇ ਕੇ ਆਪਣੇ ਕਾਲਡਰਸ ਦੀਆਂ ਪੁਲਿਸ ਦੀਆਂ ਵੀ ਹੋਈਆਂ ਉਹਦੇ ਤੇ ਪੰਜਾਬ ਨੂੰ ਅਸੀਂ ਫਿਰ ਸ਼ਾਂਤ ਕੀਤਾ ਸੀ ਅਨਫੋਰਚਨਟਲੀ ਜਿੱਦਾਂ ਦਾ ਇਹ ਭਗਵੰਤ ਮਾਨ ਆਇਆ ਇੱਕੋ ਬਦਲਾ ਆਇਆ ਕਿ ਜਿਹੜੇ ਲੋਕ ਸੁਰੱਖਿਆ ਨਾਲ ਘਰਾਂ 'ਚ ਸੌਂਦੇ ਸੀ ਉਹ ਹੁਣ ਕੋਈ ਰਾਤ ਬੰਦਾ ਡਰਦਾ ਆਪਣੇ ਘਰ ਚ ਵੀ ਨਹੀਂ ਕਿਸੇ ਨੂੰ ਪਤਾ ਕਿ ਮੈਂ ਸੁਰੱਖਿਅਤ ਆਇਆ ਕਿ ਮੈਨੂੰ ਕਿਉਂਕਿ ਅਸੀਂ ਤੇ ਟੈਰਰਿਜ਼ਮ ਦਾ ਦੌਰ ਵੀ ਵੇਖਿਆ ਇਸ ਪਰਿਵਾਰ ਨੇ ਵੀ ਚੱਲਿਆ ਤੇ ਅਸੀਂ ਵੀ ਚੱਲਿਆ ਸਾਨੂੰ ਤੇ ਉਹੀ ਹਾਲਾਤ ਨਜ਼ਰ ਆਣੇ ਸ਼ੁਰੂ ਹੋ ਗਏ ਕਿ ਨਾ ਇੱਥੇ ਕੋਈ ਸਾਡੀ ਧੀ ਨਾ ਕੋਈ ਮਾਂ ਨਾ ਕੋਈ ਸਾਡੀ ਪੈਣ ਸੁਰੱਖਿਤ ਪਰਸੇ ਲੈ ਕੇ ਜਾਂਦੀ ਤੇ ਪਰਸਖੋ ਕੇ ਲੈ ਜਾਂਦੇ ਕੋਈ ਚੀਨੀ ਪਾ ਕੇ ਜਾਂਦੀ ਤੇ ਚੀਨੀ ਗੜੇ ਚ ਖਾ ਲੈਂਦੇ ਖੋ ਲੈਂਦੇ ਨੇ ਕੋਈ ਵਾਲੀਆਂ ਪਾਦੀ ਤੇ ਵਾਲੀਆਂ ਖੋ ਲੈਂਦੇ ਤੇ ਬੁਰਾ ਹਾਲੇ ਨਸ਼ੇ ਦਾ ਮੇਰਾ ਕਲ ਹਰ ਤੀਜਾ ਘਰ ਪੰਜਾਬ ਚ ਹਰ ਤੀਜਾ ਘਰ ਜੇ ਮੈਂ ਗਲਤ ਨਹੀਂ ਹੋਵਾਂਗਾ ਇਹ ਇਸ ਨਸ਼ੇ ਦੇ ਚੱਕਰ ਦੇ ਵਿੱਚ ਅੱਜ ਸਾਡੇ ਨੌਜਵਾਨ ਬੱਚੇ ਜਿਹੜੇ ਨੇ ਉਹ ਇਹਦੇ ਵਿੱਚ ਹਰ ਘਰ ਪ੍ਰਭਾਵਿਤ ਹੋ ਗਏ ਦੱਸੋ ਜਿੱਥੇ ਨੌਜਵਾਨੀ ਪ੍ਰਭਾਵਿਤ ਇੰਨੇ ਵੱਡੇ ਲੈਵਲ ਤੇ ਹੋ ਗਈ ਹੈ ਇੱਕ ਪਾਸੇ ਜੋ ਪੜਿਆ ਲਿਖਿਆ ਸੀ ਚੰਗੀ ਪਨੀਰੀ ਸੀ ਪੰਜਾਬ ਦੀ ਉਹ ਬਾਹਰਲੇ ਮੁਲਕਾਂ ਤੇ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਸੁਰੱਖਿਆ ਕੋਈ ਨਹੀਂ ਤੋ ਇਸ ਗੱਲ ਬਾਰੇ ਸਾਨੂੰ ਬਹੁਤ ਵੱਡੀ ਚਿੰਤਾ ਹੈ ਅਤੇ ਵਿਸ਼ੇਸ਼ ਤੌਰ ਤੇ ਜਿਹੜੀ ਬਾਰਡਰ ਦੀ ਬੈਲਟ ਹੈ ਇਹ ਟੈਰਰਿਜ਼ਮ ਵੇਲੇ ਵੀ ਸਾਰਿਆਂ ਨਾਲੋਂ ਬਾਅਦ ਇਧਰ ਹੀ ਜ਼ੋਰ ਸੀ ਇਸ ਗੱਲ ਹੁਣ ਇਹਦੇ ਵਿੱਚ ਜੁਆਇੰਟ ਰਿਸਪੌਂਸਿਬਿਲਟੀ ਆਮ ਆਦਮੀ ਪਾਰਟੀ ਦੀ ਭਗਵੰਤ ਦੀ ਤੇ ਸੈਂਟਰਲ ਗਵਰਨਮੈਂਟ ਕਿਉਂਕਿ ਕੰਡੇ ਦੀ ਤਾਰ ਤੋਂ ਜੇ ਵੇਖੀਏ ਤੇ ਆ ਜਿਹੜਾ ਤੁਹਾਡਾ ਪਿੰਡ ਹੈ ਜਿੱਥੇ ਅੱਜ ਜੈਤਪੁਰ ਬੈਠੇ ਆ 50 ਕਿਲੋਮੀਟਰ ਤੱਕ ਜਿੱਨੀ ਬਾਰਡਰ ਬੈਲਟ ਆਲਮੋਸਟ 50 ਕਿਲੋਮੀਟਰ ਚ ਆ ਜਾਂਦੀ ਉਹਦੇ ਬਾਰਡਰ ਸਕਿਉਰਟੀ ਫੋਰਸ ਇਹਦੇ ਤੇ ਸਰਵੇਲੈਂਸ ਕਰਨੀ ਚਾਹੀਦੀ ਆਪਰੇਸ਼ਨ ਕਰਨਾ ਚਾਹੀਦਾ ਮਾੜੇ ਅੰਸਰ ਮੇਰਾ ਤਾਂ ਫਿਰ ਮੰਨਣਾ ਹੈ ਕਿ ਬਕਾਇਦਾ ਤੌਰ ਪੁਲਿਸ ਫੋਰਸ ਜੇ ਇਮਾਨਦਾਰੀ ਨਾਲ ਕੰਮ ਕਰੇ ਇਹਨਾਂ ਨੂੰ ਇੱਕ ਇੱਕ ਬੰਦੇ ਦਾ ਪਤਾ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਸਾਰੀ ਪੋਲਿਟੀਕਲ ਜਮਾਤਾਂ ਨੂੰ ਵੀ ਕਰੂੰਗਾ ਸਾਰੇ ਪੋਲੀਟੀਕਲ ਲੀਡਰਜ਼ ਨੂੰ ਵੀ ਕਰਾਂਗਾ ਕਿ ਜੋ ਅੱਤਵਾਦ ਦੇ ਵੇਲੇ ਹਾਲਾਤ ਸੀ ਉਹ ਹਾਲਾਤ ਆਇਸਾ-ਇਸਾ ਬਣਦੇ ਜਾ ਰਹੇ। ਉਦੋਂ ਵੀ ਬਹੁਤ ਭਾਰੀ ਨੁਕਸਾਨ ਹੋਇਆ 35000 ਤੋਂ ਵੱਧ ਪੰਜਾਬੀ ਜਿਹੜਾ ਉਹ 15 ਸਾਲ ਚ ਸ਼ਿਕਾਰ ਹੋਇਆ ਤੇ ਅੱਜ ਦੇ ਦਿਨ ਤੱਕ ਅਸੀਂ ਆਰਥਿਕ ਤੌਰ ਤੇ ਪੈਰਾਂ ਤੇ ਨਹੀਂ ਆ ਸਕੇ। ਜਦੋਂ ਅੱਤਵਾਦ ਸ਼ੁਰੂ ਹੁੰਦਾ 1978 ਚ ਉਦੋਂ ਤੱਕ ਪੰਜਾਬ ਇੱਕ ਨੰਬਰ ਦਾ ਆਰਥਿਕ ਤੌਰ ਤੇ ਇੱਕ ਨੰਬਰ ਦਾ ਸੂਬਾ ਸੀ ਹਿੰਦੁਸਤਾਨ। ਪਰ ਕੈਪੀਟਾ ਇਨਕਮ ਸਾਰੇ ਨੂੰ ਨੰਬਰ 1 ਜੇ ਕੋਈ ਡਾਟਾ ਚੈੱਕ ਕਰੇ 1978 ਤੱਕ ਸਾਡੇ ਤੇ ਕਰਜ਼ਾ ਸਾਰਾ 1000 ਕੇ 2000 ਕਰੋੜ ਦਾ ਸੀ ਨਿਲਾ ਹਜ਼ਾਰ ਤੋਂ 2000 ਕਰੋੜ ਆਲਮੋਸਟ ਰੈਵਨਿਊ ਸਰਪਲਸ ਸਰਪਲਸ ਸਟੇਟ ਸੀ ਹਾਈएस्ट ਪਰ ਕੈਪੀਟਾ ਇਨਕਮ ਸੀ ਨੌਜਵਾਨਾਂ ਕੋ ਕੰਮ ਐ ਸੀ ਜੇ ਉਹ ਪੀਰੀਅਡ 15 ਸਾਲ ਦਾ ਨਾਂ ਦਾ ਮੇਰਾ ਮੰਨਣਾ ਹੈ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਰਾਜਪੁਰੇ ਤੱਕ ਅੱਜ ਸਾਰੇ ਜੀਟੀ ਰੋਡ ਤੇ ਇੱਕ ਸ਼ਹਿਰ ਹੋਣਾ ਸੀ ਬਹੁਤ ਵੱਡੀ ਸਾਡੇ ਸਮਾਲ ਸਕیل ਤੇ ਮੀਡੀਅਮ ਸਕیل ਇੰਡਸਟਰੀ ਇਨਿਕ ਪੰਜਾਬ ਚਾਰੀ ਸੀ ਨਜ਼ਰ ਲੱਗੀ ਪੰਜਾਬ ਨੂੰ ਹੁਣ ਜੋ ਸੇਮ ਸਿਚੁਏਸ਼ਨ ਹੈ ਕਿ ਆਰਥਿਕ ਤੌਰ ਤੇ ਅਸੀਂ ਕਮਜ਼ੋਰ ਰਹੇ ਆ ਇਸ ਟਾਈਮ ਕਰਜ਼ਾ ਸਾਡਾ 370000 ਕਰੋੜ ਦਾ ਹੋ ਗਿਆ ਜਿਹੜਾ ਕਿਸੇ ਟਾਈਮ ਉਦੋਂ 10000 ਤੋਂ 2000 ਕਰੋੜ ਦਾ ਸੀ 18ਵੇਂ ਨੰਬਰ ਤੇ ਪਰ ਪਰ ਕੈਪੀਟਲ ਇਨਕਮ ਤੇ ਪੰਜਾਬ ਚਲਾ ਗਿਆ ਅਸੀਂ ਅੱਜ ਹਰਿਆਣੇ ਤੇ ਹਿਮਾਚਲ ਤੋਂ ਕਿਤੇ ਪਿੱਛੇ ਚਲੇ ਗਏ ਪਾਵੇ ਤੁਸੀਂ ਐਜੂਕੇਸ਼ਨਲ ਫੈਸਿਲਿਟੀਆਂ ਵੇਖ ਲਓ ਪਾਵੇ ਤੁਸੀਂ ਹੈਲਥ ਫੈਸਿਲਿਟੀਆਂ ਵੇਖ ਲਓ ਤੇ ਲਾਅ ਐਂਡ ਆਰਡਰ ਦੀ ਤੇ ਗੱਲ ਹੀ ਚੱਲ ਲੋ ਅੱਜ ਕੋਈ ਇੱਥੇ ਕਾਰੋਬਾਰ ਹੈ ਨਹੀਂ ਸਾਡਾ ਜੇ ਬਾਰਡਰ ਖੁੱਲਿਆ ਹੋਏ সেন্ট্রਲ ਏਸ਼ੀਆ ਦਾ ਤੇ ਅਮਰਸਰ ਸਾਹਿਬ ਯਾ ਬਾਰਡਰ ਦੀ ਸਾਰੀ ਬੈਲਟ ਤੋਂ ਕੋਈ ਨਾ ਕੋਈ ਨੌਜਵਾਨਾ ਕੋ ਕੰਮ ਹੁੰਦਾ ਕਿਸਾਨਾ ਕੋਈ ਕੰਮ ਹੁੰਦਾ ਤੁਹਾਡੀਆਂ ਫੈਕਟਰੀਆਂ ਵਾਲਿਆਂ ਕੋਈ ਵੀ ਕੋ ਕੰਮ ਹੁੰਦਾ ਇੰਨੀ ਜ਼ਿਆਦਾ ਡਿਮਾਂਡ ਹੈ ਅਕ੍ਰੋਸ ਦੀ ਬਾਰਡਰ ਮੈਂ ਸਾਰੇ ਸੈਂਟਰਲ ਏਸ਼ੀਆ ਦੀ ਗੱਲ ਕਰਨਾ ਕਿਉਂਕਿ ਇਹ ਤੁਰਕੀ ਤੋਂ ਬਾਅਦ ਫਿਰ ਸਾਰਾ ਯੂਰਪ ਸ਼ੁਰੂ ਹੋ ਜਾਂਦਾ ਹੈ ਸਾਰ ਨੂੰ ਇਹਦਾ ਤਰੀਕਾ ਹੀ ਇਹ ਹੈ ਬਟ ਇਹਦੇ ਵਿੱਚ ਸਾਡੇ ਜਿਹੜੇ ਨੀਰੋ ਸਾਹਿਬ ਨੇ ਉਸ ਉਤੇ ਉਹ ਕਹਿੰਦੇ ਜੋ ਰੋਮ ਜਲ ਰਿਹਾ ਸੀ ਨੀਰੋ ਬਾਂਸਰੀ ਵਜਾ ਰਿਹਾ ਸੀ ਪੰਜਾਬ ਜਲ ਰਿਹਾ ਤੇ ਭਗਵੰਤ ਮਾਨ ਜੀ ਆਪ ਦੀਆਂ ਵੋਟਾਂ ਮੰਗਣ ਦਿੱਲੀ ਗਏ ਨੇ ਤੁਸੀਂ ਵੇਖੋ ਸਹੀ ਬਦਕਿਸਮਤੀ ਪੰਜਾਬ ਦੀ ਮੈਂ ਪੰਜਾਬ ਦੇ ਲੋਕਾਂ ਤੋਂ ਇਹੀ ਡਿਮਾਂਡ ਕਰਦਾ ਕਿ ਆਪਾਂ ਕਿਹੜੇ ਕੰਮ ਨੂੰ ਇਹਨਾਂ ਨੂੰ ਲੈ ਕੇ ਆਏ ਸੀ ਕਿਹੜਾ ਬਦਲਾਅ ਹੈ ਕਹਿੰਦੇ ਸੀ ਤੁਹਾਡਾ ਲੈ ਕੇ ਆਵਾਂਗੇ ਮੇਰੀ ਅੱਜ ਵੀ ਉਹਨੇ ਡਾਇਰੈਕਟ ਜਨਰਲ ਪੁਲਿਸ ਨਾਲ ਵੀ ਗੱਲ ਹੋਈ ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਕਿ ਇਹਨਾਂ ਦੀ ਜਿਹੜੀ ਪਰਸਨਲ ਸਕਿਉਰਿਟੀ ਉਹਨੂੰ ਵੀ ਸਾਰਾ ਕੁਝ ਧਿਆਨ ਚ ਕੀਤਾ ਜਾਏ ਸਾਰੇ ਪਿੰਡ ਦੀ ਸਕਿਉਰਿਟੀ ਤੇ ਇਸ ਏਰੀਆ ਦੀ ਸਕਿਉਰਿਟੀ ਨੂੰ ਵੀ ਅਪਗ੍ਰੇਡ ਕੀਤਾ ਜਾਏ ਤੇ ਕੋਆਰਡੀਨੇਸ਼ਨ ਮੈਂ ਇੱਕ ਵਾਰ ਫੇਰ ਇਹਨਾਂ ਨੂੰ ਕਹਾਂਗਾ ਬੀਐਸਐਫ ਇਹਨਾਂ ਦੀ ਜਿਹੜੀਆਂ ਸਾਡੀਆਂ ਪੰਜਾਬ ਪੁਲਿਸ ਨੇ ਇਹਨਾਂ ਨੂੰ ਕੋਆਰਡੀਨੇਸ਼ਨ ਦੇ ਵਿੱਚ ਚੱਲਣਾ ਪੈਗਾ ਜੇ ਦੇਸ਼ ਦੀ ਅਸੀਂ ਸੁਰੱਖਿਆ ਚਾਹੁੰਦੇ ਹਾਂ ਕਿਉਂਕਿ ਅਸੀਂ ਇੰਟਰਨੈਸ਼ਨਲ ਬਾਰਡਰ ਉੱਤੇ ਆ ਪੰਜਾਬ ਦਾ ਬਾਰਡਰ ਸੁਰੱਖਿਅਤ ਰੱਖਣਾ ਬਹੁਤ ਜ਼ਰੂਰੀ ਹੈ ਇਹਦੀ ਗੰਭੀਰਤਾ ਨੂੰ ਵਿਚਾਰ ਕਰਦੇ ਹੋਏ ਜਿਹੜੀ ਮਿਨਿਸਟਰ ਆਫ ਹੋਮ ਅਫੇਅਰਸ ਉਹਨੂੰ ਵੀ ਬਹੁਤ ਜ਼ਿਆਦਾ ਗੰਭੀਰਤਾ ਨਾਲ ਕਸ਼ਮੀਰ ਤੇ ਪੰਜਾਬ ਵੱਲ ਧਿਆਨ ਦੇਣ ਦੀ ਲੋੜ ਹੈ ਬੇਬਾਕ ਬਜਵਾ ਸਾਹਿਬ ਅੱਛਾ 1 ਮਿੰਟ ਜਿਹੜੇ ਅਟੈਕ ਹੋ ਰਹੇ ਨੇ ਪਿਛਲੇ ਦਿਨਾਂ ਤੋਂ ਗ੍ਰੇਨੇਡ ਅਟੈਕਸ ਪੁਲਿਸ ਤੇ ਚੌਕੀਆਂ 100% 100% ਤੁਸੀਂ ਮੈਨੂੰ ਦੱਸੋ ਜਦੋਂ ਇੱਥੇ ਹੱਤਵਤਾ ਦਾ ਦੌਰ ਸੀ ਉਦੋਂ ਵੀ ਇੱਥੇ ਜਿਹੜੀ ਐਂਟੀ ਨੈਸ਼ਨਲ ਫੋਰਸਿਸ ਸੀ ਅਕ੍ਰੋਸ ਦੀ ਬਾਰਡਰ ਉਦੋਂ ਉਦੋਂ ਵੀ ਉਦੋਂ ਵੀ ਉਹ ਪੂਰੀ ਐਕਟਿਵ ਸੀ ਐਸਟਰਾਈ ਸ਼ੁਰੂ ਹੋਾ ਤੋ ਉਹ ਜੇ ਐਸਟਰਾਈ ਸ਼ੁਰੂ ਹੋਾ ਤੋ ਇਸੇ ਹੋਂਦ ਤੇ ਉਸ ਤੋਂ ਵੱਧ ਆ ਰਿਹਾ ਜੀ ਉਹ ਤੇ 15 ਸਾਲਾਂ ਤੇ ਅਖੀਰ ਦੇ ਉੱਤੇ ਵੈਪਨ ਐ ਆਣਾ ਸ਼ੁਰੂ ਹੋਇਆ ਸੀ ਇੱਥੇ ਤੇ ਸ਼ੁਰੂ ਚ ਹੀ ਕੰਮ ਹੋ ਗਿਆ ਜੀ ਇਹਦਾ ਮਤਲਬ ਆਧਾਤ ਬਾਅਦ ਦੇਖੋ ਇੱਥੇ ਤੁਸੀਂ ਮੈਨੂੰ ਤੁਸੀਂ ਮੈਨੂੰ ਇੱਕ ਗੱਲ ਦੀ ਤੁਸੀਂ ਤੁਸੀਂ ਵੇਖੋ ਚੀਫ ਮਿਨਿਸਟਰ ਪੰਜਾਬ ਖੁਦ ਬਿਆਨ ਦਿੰਦਾ ਹੈ ਕਿ ਮੈਨੂੰ 600 ਕਰੋੜ ਰੁਪਈਆ ਚਾਹੀਦਾ ਹੈ ਸੈਂਟਰ ਤੋਂ ਸੋ ਥੈਟ ਐਂਟੀ ਡਰੋਨ ਇਕਵਿਪਮੈਂਟ ਸਾਡੇ ਕੋਲ 80% ਪੰਜਾਬ ਦੇ ਬਾਰਡਰਸ ਤੇ ਅਸੀਂ ਜੇ ਡਰੋਨ ਉਧਰੋਂ ਆਏ ਤੇ ਉਹਨੂੰ ਕਾਬੂ ਕਰਨ ਤੇ ਉਹਨੂੰ ਅਸੀਂ ਤਬਾਹ ਕਰਨ ਦੇ ਵਿੱਚ ਸਾਡੇ ਕੋ ਕੋਈ ਫੈਸਿਲਿਟੀ ਹੈ ਨਹੀਂ ਤੇ ਮੈਂ ਉਦੋਂ ਹੀ ਕਿਹਾ ਸੀ ਭਗਵੰਤ ਮਾਨ ਜੀ ਤੁਸੀਂ ਹੋ ਮੰਤਰੀ ਵੀ ਹੋ ਹਜ਼ਾਰ ਕਰੋੜ ਰੁਪਈਆ ਤੇ ਤੁਸੀਂ ਆਪਣੀ ਮਸ਼ਹੂਰੀਆਂ ਤੇ ਲਾਉਂਦੇ ਹੋ ਜੇ ਤੁਹਾਡੀ ਸਰਕਾਰ ਦੀ ਪ੍ਰਾਇੋਰਟੀ ਹੋਏ ਹੋਮ ਮਿਨਿਸਟਰੀ ਤੁਹਾਨੂੰ ਕਦੋਂ ਕੱਲੇ ਨਾ ਕੱਲੇ ਤੁਸੀਂ 600 ਕਰੋੜ ਰੁਪਈਆ ਇੱਥੇ ਦਿਓ ਤੁਹਾਡੀ ਪ੍ਰਾਇੋਰਟੀ ਹੈ ਨਹੀਂ ਤੁਹਾਡੀ ਪ੍ਰਾਇੋਰਟੀ ਹਰ 에어ਪੋਰਟ ਤੇ ਹਰ ਬੱਸ ਸਟੈਂਡ ਤੇ ਹਰ ਰੇਲਵੇ ਸਟੇਸ਼ਨ ਤੇ ਭਗਵੰਤ ਮਾਨ ਦੇ ਦਰਸ਼ਨ ਜ਼ਰੂਰ ਹੋਣੇ ਚਾਹੀਦੇ ਤੁਸੀਂ ਮੈਨੂੰ ਦੱਸੋ ਨਾ ਤੁਹਾਡੀ ਉਹਦਾ ਮਤਲਬ ਤੁਹਾਡੀਆਂ ਪ੍ਰਾਇੋਰਟੀਜ਼ ਹੀ ਗਲਤ ਨੇ ਜੀ 1000 ਕਰੋੜ ਰੁਪਈਆ ਹਰ ਸਾਲ ਇਹ ਆਪਣੀਆਂ ਮਸ਼ਹੂਰੀਆਂ ਤੇ ਲਾਦੇ ਜੇ 600 ਕਰੋੜ ਰੁਪਈਆ ਸੀ ਐਂਟੀ ਡਰੋਨ ਫੈਸਿਲਿਟੀਆਂ ਤੇ ਲਾਈਏ ਘਰ ਤੋਂ ਘੱਟ ਆਪਣਾ ਬਾਰਡਰ ਤੇ ਸੁਰੱਖਿਅਤ ਕਰੀਏ ਬਾਈ ਜੀ ਸਰ ਇਹ ਜੋ ਪੰਜਾਬ ਦੇ ਵਿੱਚ ਇਹ ਕੋ ਦਿੱਲੀ ਤੇ ਬਹੁਤ ਦੂਰ ਹੈ ਤੁਸੀਂ ਮੇਰੀ ਸਮਝਦੇ ਹੋ ਗੱਲ ਦਿੱਲੀ ਦੂਰ ਰਸਤੇ ਹੈ ਦਿੱਲੀ ਇੱਥੋਂ ਦਾ ਖੜਾਕ ਦਿੱਲੀ ਤੱਕ ਨਹੀਂ ਪਹੁੰਚਦਾ ਬਟ ਇਹ ਜ਼ਰੂਰ ਹੈ ਅਸੀਂ ਹੁਣ 10-15 ਦਿਨ ਜਾਵਾਂਗੇ ਪੰਜਾਬ ਦੇ ਹਾਲਾਤ ਬਾਰੇ ਦਿੱਲੀ ਦੇ ਲੋਕਾਂ ਨੂੰ ਬਕਾਇਦਾ ਤੌਰ ਅਸੀਂ ਜਾਗਰੂਕ ਕਰਾਂਗੇ ਆ ਹਾਲਾਤ ਕਿਉਂਕਿ ਜੇ ਪੰਜਾਬ ਵਿਗੜਿਆ ਤੇ ਦਿੱਲੀ ਤੱਕ ਪਹੁੰਚੇ ਰੁਕਣਾ ਚਰ ਲੱਗਣਾ ਤੇ ਬਸ ਉਸ ਜਿਸ ਤਰੀਕੇ ਨਾਲ ਇਹ ਰੈਵਨਿਊ ਦਿੰਦੇ ਆ ਜਿਹੜਾ ਮੈਂ ਤੁਹਾਨੂੰ ਮੈਂ ਤੁਹਾਨੂੰ ਇਹੀ ਗੱਲ ਇਹ ਆਲਰੇਡੀ ਕਹਿ ਰਿਹਾ ਕਿ ਇੱਥੇ ਕੋਈ ਰੈਵਨਿਊ ਦੇ ਤੇ ਭਾਵੇਂ ਨਾ ਦੇ ਜਿਹੜਾ ਇਸ ਦੇਸ਼ ਦਾ ਸਿਟੀਜ਼ਨ ਹੈ ਉਦੀ ਜ਼ਿੰਦਗੀ ਨੂੰ ਪ੍ਰੋਟੈਕਟ ਕਰਨਾ ਨੈਸ਼ਨਲ ਗਵਰਨਮੈਂਟ ਦਾ ਕੰਮ ਵੀ ਹੈ ਤੇ ਸੂਬੇ ਦੀ ਸਰਕਾਰ ਦਾ ਵੀ ਇਹ ਨਹੀਂ ਗੱਲ ਕਿ ਕੋਈ ਰੈਵਨਿਊ ਦਿੰਦਾ ਸੀ ਇਕੱਲਾ ਉਹਨੂੰ ਹੀ ਪ੍ਰੋਟੈਕਟ ਕਰਨਾ ਹੈ ਜਿਹਦਾ ਜਨਮ ਇਸ ਸੂਬੇ ਵਿੱਚ ਹੋਇਆ ਤੇ ਇਸ ਦੇਸ਼ 'ਚ ਹੋਇਆ ਉਹ ਭਾਵੇਂ ਅਮੀਰ ਹੈ ਭਾਵੇਂ ਗਰੀਬ ਹੈ ਵੀ ਵਿਲ ਹੈਵ ਟੂ ਪ੍ਰੋਟੈਕਟ ਏਵਰੀ ਸਿੰਗਲ ਸਿਟੀਜ਼ਨ ਆਫ ਇੰਡੀਆ ਜੱਟ ਸੈਕਿਉਰਟੀ ਵੈਬ ਉਹਦੀ ਔਰ ਸਿਸ਼ੋਦੀਆ ਦਾ ਲੋਨ ਜਿਹੜਾ ਪੰਜਾਬ ਦੇ ਵਿੱਚੋਂ ਜਾ ਰਿਹਾ ਪੰਜਾਬ ਦੇ ਰਿਸੋਰਸ ਜਿਹੜੇ ਸਾਰੇ ਦਿੱਲੀ ਵਾਲਿਆਂ ਤੇ ਖਤੇ ਜਾ ਰਹੇ ਇਹ ਤੇ ਕੁਝ ਕਹਿਣਾ ਚਾਹ ਕੋਈ ਕੁਝ ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਜਦੋਂ ਗੋਰਿਆਂ ਨੇ ਪੰਜਾਬ ਦੇ ਵਿੱਚ ਐਂਟਰੀ ਕੀਤੀ ਇਹਨਾਂ ਪਹਿਲਾ ਆਪਣਾ ਰੀਜੈਂਟ ਸੀ ਉਹਦਾ ਨਾਂ ਸੀ ਸਰ ਜான் ਲਾਰੈਂਸ ਉਹਨੂੰ ਕੱਲਿਆ ਸੀ ਪੰਜਾਬ ਪੰਜਾਬ ਨੂੰ ਆਪਣੇ ਥੱਲੇ ਕਰਨ ਵਾਸਤੇ ਕਬਜ਼ਾ ਕਰਨ ਵਾਸਤੇ ਤੇ ਵਿਭਬ ਕੁਮਾਰ ਪਹਿਲਾ ਸਰ ਜான் ਲਾਰੈਂਸ ਆ ਗਿਆ ਜੀ ਇੱਥੇ ਇੱਥੇ ਕੋਈ ਇਹਦੀ ਜੇ ਤੁਸੀਂ ਸੋਚੋ ਕਿ ਸਰਕਾਰ ਭਗਵੰਤ ਦੀ ਹੈ ਭਗਵੰਤ ਤੇ ਭਗਵੰਤ ਦੇ ਨਾਂ ਦਾ ਹੀ ਹੈ ਜਸਟ ਐ ਜਿਵੇਂ ਮਖੌਟਾ ਹੀ ਹੈ ਭਗਵੰਤ ਦੇ ਤੇ ਪੱਲੇ ਕੁਝ ਨਹੀਂ ਇਸ ਟਾਈਮ ਗਵਰਨਮੈਂਟ ਇਜ਼ ਡਾਇਰੈਕਟਲੀ ਬੀਇੰਗ ਰਨ ਬਾਈ ਜਿਹੜਾ ਇਹਨਾਂ ਦਾ ਕੇਜਰੀਵਾਲ ਐਂਡ ਹਿਸ ਓਨ ਟੀਮ ਐਂਡ ਦੇ ਆਰ ਲੂਟਿੰਗ ਪੰਜਾਬ ਜਿਸ ਤਾਂ ਗੋਰਿਆਂ ਨੇ ਪੰਜਾਬ ਲੁੱਟਿਆ ਸੀ ਇਸ ਤਰ੍ਹਾਂ ਹੀ ਆਪ ਦੀ ਗਵਰਨਮੈਂਟ ਆਂਦੇ ਦੋਹਾਂ ਸਾਲਾਂ ਲੁੱਟੇਗੀ ਕਿਉਂਕਿ ਉਹਨਾਂ ਨੂੰ ਹੀ ਪਤਾ ਵੀ ਡੋਨਟ ਹੈਵ ਅ ਫਿਊਚਰ ਇਨ ਪੰਜਾਬ ਉਹਨਾਂ ਦਾ ਕੋਈ ਫਿਊਚਰ ਨਹੀਂ ਬਟ ਤੁਹਾਡੇ ਸਾਰੇ ਰਿਸੋਰਸਸ ਲੁੱਟ ਰਹੇ ਨੇ ਵੱਡੇ ਪੇਮਾਨੇ ਤੇ ਇਸ ਟਾਈਮ ਲੁੱਟ ਪੁਲਿਸ ਸਟੇਸ਼ਨਾਂ ਤੱਕ ਰੈਵਨਿਊ ਤਹਿਸੀਲਾਂ ਤੱਕ ਕਿਸੇ ਮਹਿਕਮੇ ਚ ਆ ਜਿੰਨੇ ਤੁਹਾਡੀਆਂ ਕਾਲਜ ਤੁਸੀਂ ਕੱਢਦੇ ਹੋ ਤੁਸੀਂ ਉਹ ਕਿਸੇ ਵੀ ਇੱਕ ਚੀਜ਼ ਤੁਸੀਂ ਕੇ ਇਹ ਦੱਸੋ ਮੈਨੂੰ ਕਿ ਜਿੱਥੇ ਅੱਜ ਪੈਸੇ ਦਾ ਇੱਥੋਂ ਤੱਕ ਇਸਤੇਮਾਲ ਚਲਾ ਗਿਆ ਕਿ ਗੱਲ ਹੀ ਖਤਮ ਹੋ ਗਈ ਜੀ ਸਾਰੇ ਕੋਈ ਜ਼ਿੰਮੇਵਾਰੀ ਹੀ ਖਤਮ ਹੋ ਗਿਆ ਕੋਈ ਐਮਐਲਏ ਜਿਹੜਾ ਉਹ 24 ਘੰਟੇ ਇਸੇ ਕੰਮ ਤੇ ਲੁੱਟ ਖਸੁੱਟਦੇ ਹੋਏ ਨੇ ਮਨਿਸਟਰ ਇਸ ਕੰਮ ਤੇ ਹੋਏ ਨੇ ਇਹ ਤੇ ਗਵਰਨਮੈਂਟ ਇਨ ਇਟਸੈਲਫ ਤੇ ਵਿੱਚ ਹੀ ਸਕੈਮ ਹੈ ਜੀ ਸਾਰਾ ਉਹ ਵੱਡਾ ਸਕੈਮ 75 ਸਾਲਾਂ ਜੇ ਕੋਈ ਹੋਇਆ ਤੇ ਅਪਰੈਜ਼ੈਂਟ ਸਰਕਾਰ ਦਾ ਹੋਇਆ ਇੱਕੋ ਸੌ ਰਿਆ ਇਕੱਲਾ ਇਹਨਾਂ ਦਾ ਕਿ ਜਿਨ੍ਹਾਂ ਦੇ ਵਿਆਹ ਨਹੀਂ ਸੀ ਹੁਣੇ ਛੜੇ ਰਹਿ ਜਾਣੇ ਸੀ ਉਹਨਾਂ ਦੇ ਸਾਰਾ ਦਿਨ ਵਿਆਹ ਹੋ ਗਿਆ ਹੋ ਗਿਆ ਭਾਈ ਸਾਹਿਬ ਆਮ ਲੋਕਾਂ ਦੇ ਵਿੱਚ ਇੱਕ ਡਰ ਪਾਇਆ ਜਾ ਰਿਹਾ ਸਹਿਮ ਪਾਇਆ ਜਾ ਰਿਹਾ ਕਿ ਇਹ ਅਤਵਾਦ ਫਿਰ ਦੁਬਾਰਾ ਉਹੀ ਸ਼ੁਰੂ ਹੋ ਸਕਦਾ ਕਾਂਗਰਸ પાર્ટી ਆਉਣ ਦਾ ਮੈਂ ਕਿੰਨੀ ਵਾਰ ਇਹ ਗੱਲ ਕਹੀ ਹੈ ਪਹਿਲੇ ਵੀ ਕਾਂਗਰਸ ਨੇ ਪੰਜਾਬ ਨੂੰ ਸ਼ਾਂਤ ਕੀਤਾ ਸੀ ਆਂਦੇ ਟਾਈਮ ਦੇ ਵਿੱਚ ਵੀ ਇਹ ਜੋ ਕੁਝ ਹੋ ਰਿਹਾ ਇਹ ਪੰਜਾਬ ਕਾਂਗਰਸੀ ਸ਼ਾਂਤ ਕਰੇ ਗੱਲ ਬਸ ਇੰਨੀ ਸਮਝ ਲੋ ਜਿਹੜੀ ਤੁਹਾਨੂੰ ਸਿਰ ਤੇ ਗਾਂਡੇ ਜਿਹੜੀ